ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਅੱਜ ਵਾਲੀ ਟ੍ਰਿਕ ਬਹੁਤ ਖਾਸ ਹੈ ਭੈਣੋ, ਜਿਵੇਂ ਕਿ ਸਾਨੂੰ ਸਾਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਕਿ ਸਾਡੇ ਘਰ ਦੇ ਫਰਸ਼ ਹੋਣ, ਚਾਹੇ ਟਾਈਲ ਹੋਣ, ਚਾਹੇ ਹਨਾ ਸਿੰਪਲ ਫਰਸ਼ ਹੀ ਪਿਆ ਹੋਵੇ ਤੇ ਬਹੁਤ ਜ਼ਿਆਦਾ ਕਈ ਵਾਰ ਗੰਦਾ ਹੋ ਜਾਂਦਾ, ਬੜੇ ਜਿੱਦੀ ਦਾਗ ਲੱਗ ਜਾਂਦੇ ਨੇ, ਤੇ ਉਹਨਾਂ ਨੂੰ ਆਪਾਂ ਕਿੱਦਾਂ ਖਤਮ ਕਰਨਾ। ਚਲੋ ਅੱਜ ਵਾਲੀ ਟ੍ਰਿਕ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਤੇ ਭੈਣੋ ਬਹੁਤ ਹੀ ਸੌਖੀ ਟ੍ਰਿਕ ਆ ਤੇ ਕੋਈ ਸਮਾਨ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਇੱਕ ਦੋ ਚੀਜ਼ਾਂ ਦੇ ਨਾਲ ਅਸੀਂ ਜਿਹੜਾ ਆਪਣਾ ਫਰਸ਼ ਆ, ਟਾਈਲ ਆ, ਉਹ ਕਲੀਨ ਕਰ ਸਕਦੇ ਹਾਂ ਤੇ ਜਿੱਦੀ ਤੋਂ ਜਿੱਦੀ ਦਾਗ ਖਤਮ ਕਰ ਸਕਦੇ ਹਾਂ ਬਿਨਾਂ ਮਿਹਨਤ ਦੇ। ਚਲੋ ਜੀ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ ਜੀ, ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਫਰਸ਼ ਸਾਡਾ ਕਿੰਨਾ ਗੰਦਾ ਹੋ ਗਿਆ, ਕਿਉਂਕਿ ਇਹ ਨਾ ਸਾਡਾ ਬਾਹਰ ਵਾਲਾ ਵਾਸ਼ਰੂਮ ਆ ਤੇ ਕੰਮ ਚੱਲਦਾ ਪਿਆ ਸੀ ਘਰ ਦੇ ਵਿੱਚ ਤੇ ਇਹਨੂੰ ਬਹੁਤ ਜ਼ਿਆਦਾ ਯੂਜ਼ ਕੀਤਾ ਗਿਆ। ਤੇ ਤੁਸੀਂ ਵੇਖ ਸਕਦੇ ਆ ਕਿ ਕਿੰਨਾ ਜ਼ਿਆਦਾ ਇਹ ਗੰਦਾ ਆ, ਹਨਾ। ਦੇਖੋ ਕਿੰਨੇ ਦਾਗ ਆ ਤੇ ਇਹ ਇੰਨੇ ਜ਼ਿਆਦਾ ਦਾਗ ਪੈ ਗਏ ਨਾ, ਇਹ ਹੁਣ ਨਿਕਲਣ ਦਾ ਨਾਮ ਨਹੀਂ ਲੈ ਰਹੇ। ਤੇ ਬਹੁਤ ਜ਼ਿਆਦਾ ਇਹ ਬਾਥਰੂਮ ਜਿਹੜਾ ਗੰਦਾ ਲੱਗਦਾ ਪਿਆ, ਕਿਉਂਕਿ ਟਾਈਲ ਹਜੇ ਜ਼ਿਆਦਾ ਪੁਰਾਣੀਆਂ ਵੀ ਨਹੀਂ ਲੱਗੀਆਂ ਹੋਈਆਂ ਕਿ ਜਿਹੜਾ ਬਾਥਰੂਮ ਗੰਦਾ ਹੋ ਜਾਵੇ। ਹਜੇ ਦੋ ਤਿੰਨ ਮਹੀਨੇ ਹੋਏ ਹੋਣੇ ਟਾਈਲ ਲੱਗੀਆਂ ਨੂੰ, ਪਰ ਐਦਾਂ ਲੱਗਦਾ ਪਿਆ ਕਿ ਕਿੰਨੇ ਸਾਲ ਹੋ ਗਏ ਆ ਇਹ ਫਰਸ਼ ਨੂੰ। ਤੇ ਦੇਖੋ ਕਿੰਨੇ ਜ਼ਿਆਦਾ ਦਾਗ ਨੇ ਨਾ, ਬਹੁਤ ਜ਼ਿਆਦਾ ਹੀ ਗੰਦੇ ਗੰਦੇ ਦਾਗ ਆ ਤੇ ਸਾਫ਼ ਨਹੀਂ ਹੋ ਰਹੇ। ਤੇ ਮੈਂ ਲੱਗੀ ਸੀ ਇਹਨੂੰ ਸਾਫ਼ ਕਰਨ ਤੇ ਸੋਚਿਆ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਦਿੰਦੇ ਆ, ਕਿਉਂਕਿ ਇਹੋ ਜਿਹੀ ਪ੍ਰੋਬਲਮ ਮੇਰੀਆਂ ਭੈਣਾਂ ਨੂੰ ਆਉਂਦੀ ਰਹਿੰਦੀ ਆ। ਤੇ ਜੀ ਮੈਂ ਲੈ ਲਿਆ ਇੱਥੇ ਇੱਕ ਬਾਊਲ ਇਸ ਤਰ੍ਹਾਂ ਦਾ ਤੇ ਮੈਂ ਰਫ ਹੀ ਰੱਖਿਆ ਹੋਇਆ, ਜਿਹਦੇ ਵਿੱਚ ਮੈਂ ਐਵੇਂ ਦੀਆਂ ਟ੍ਰਿਕਸ ਵਗੈਰਾ ਕਰ ਲੈਂਦੀ ਆ। ਤੇ ਅੱਜ ਨਾ ਮੈਂ ਬਹੁਤ ਇੱਕ ਸੌਖਾ ਜਿਹਾ ਤਰੀਕਾ ਤੁਹਾਨੂੰ ਦੱਸਣ ਲੱਗੀ ਆ। ਆਪਾਂ ਲੈ ਲਈ ਆ ਇਨੋ, ਠੀਕ ਹੈ ਜੀ। ਇਨੋ ਦਾ ਇੱਕ ਪੈਕਟ ਲੈ ਲਿਆ ਮੈਂ। ਇਹਦੇ ਨਾਲ ਇੰਨਾ ਵਧੀਆ ਸਾਡਾ ਫਰਸ਼ ਟਾਈਲ ਕਲੀਨ ਹੁੰਦੀ ਆ ਨਾ, ਤੁਹਾਨੂੰ ਮੈਂ ਦਿਖਾਉਂਦੀ ਆ ਕਿ ਕਿੰਨੇ ਦਾਗ ਨੇ। ਤੇ ਦੇਖਿਓ ਕਿੰਨਾ ਜ਼ਿਆਦਾ ਸਾਡਾ ਜਿਹੜਾ ਵਾਸ਼ਰੂਮ ਆ ਸਾਫ਼ ਹੋ ਜਾਣਾ। ਇਕੱਲਾ ਵਾਸ਼ਰੂਮ ਨਹੀਂ, ਕੋਈ ਵੀ ਫਰਸ਼ ਤੁਸੀਂ ਕਲੀਨ ਕਰਨਾ ਤੁਸੀਂ ਕਰ ਸਕਦੇ ਹੋ। ਤੇ ਇਹ ਬਹੁਤ ਜ਼ਿਆਦਾ ਗੰਦਾ ਹੋ ਗਿਆ ਤੇ ਮੈਂ ਕਹਿੰਦੀ ਥੋੜ੍ਹਾ ਡੀਪ ਕਲੀਨ ਕਰ ਦਿੰਦੇ ਆ। ਤੇ ਇੱਥੇ ਆਪਾਂ ਲੈ ਲਿਆ ਜੀ ਇੱਕ ਪੈਕਟ ਇਨੋ ਦਾ। ਹਾਂਜੀ, ਇਹਦੇ ਵਿੱਚ ਆਪਾਂ ਪਾ ਲਈ ਹੈ ਇਨੋ। ਤੇ ਦੂਸਰੀ ਚੀਜ਼ ਜਿਹੜੀ ਮੈਂ ਪਾਉਣ ਲੱਗੀ ਆ, ਉਹ ਮੈਂ ਥੋੜ੍ਹੀ ਜਿਹੀ ਪਾ ਲਾਂਗੀ ਜੀ ਸਰਫ, ਠੀਕ ਹੈ ਜੀ। ਤੁਹਾਡੇ ਕੋਲ ਲਿਕਵਿਡ ਸਰਫ ਹੈਗੀ ਤੁਸੀਂ ਉਹ ਵੀ ਲੈ ਸਕਦੇ ਹੋ, ਤੇ ਨਹੀਂ ਤੇ ਇਹ ਵਾਲੀ ਸਰਫ ਜਿਹੜੀ ਆ ਤੁਸੀਂ ਲੈ ਲੈਣੀ ਆ, ਠੀਕ ਹੈ ਜੀ। ਇਹਨੂੰ ਹੁਣ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਲਾਂਗੀ ਪਾਣੀ ਤੇ ਇਹਦਾ ਘੋਲ ਆਪਾਂ ਕਰ ਲਾਂਗੇ ਤਿਆਰ। ਤੇ ਇਵੇਂ ਦਾ ਮੈਂ ਇੱਕ ਲੈ ਲਿਆ ਸਕਰਬ, ਠੀਕ ਹੈ ਜੀ। ਤੇ ਹੁਣ ਇਹਦੇ ਨਾਲ ਆਪਾਂ ਸਾਫ਼ ਕਰਦੇ ਹਾਂ ਤੇ ਦੇਖਦੇ ਹਾਂ ਕਿ ਇਹ ਟ੍ਰਿਕ ਸਾਡੀ ਕਿੰਨੀ ਕੁ ਕਾਮਯਾਬ ਆ। ਤੇ ਇਹ ਭੈਣੋ ਬਹੁਤ ਸੌਖੀ ਟ੍ਰਿਕ ਆ, ਕੋਈ ਇਹਦੇ ਉੱਤੇ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ, ਕੋਈ ਵੀ ਇਹ ਮਹਿੰਗਾ ਪੇਸਟ ਨਹੀਂ ਤਿਆਰ ਹੋਇਆ, ਕੋਈ ਵੀ ਇਹ ਜਿਹੜਾ ਸਾਡਾ ਕੈਮੀਕਲ ਬਣ ਕੇ ਬਹੁਤ ਵਧੀਆ ਤਿਆਰ ਹੋ ਜਾਂਦਾ। ਦੇਖੋ ਕਿੰਨਾ ਫਲਫੀ ਜਿਹਾ ਹੋ ਗਿਆ ਹਨਾ। ਤੇ ਇਹਨੂੰ ਵੀ ਆਮ ਹੀ ਘਰ ਦੇ ਵਿੱਚ ਹੁੰਦੀ ਆ ਤੇ ਸਰਫ ਵੀ ਹੁੰਦੀ ਆ। ਤੇ ਬਸ ਬਹੁਤ ਸੌਖੀ ਜਿਹੀ ਟ੍ਰਿਕ ਆ। ਤੇ ਇਹਨੂੰ ਆਪਾਂ ਕਿੱਦਾਂ ਲਗਾਉਣਾ ਆ, ਚਲੋ ਦੇਖਦੇ ਹਾਂ ਦੇਖਦੇ ਹਾਂ ਕਿ ਕਿੰਨਾ ਕੁ ਜ਼ਿਆਦਾ ਸਾਡਾ ਜਿਹੜਾ ਇਹ ਫਰਸ਼ ਆ ਇਹ ਸਾਫ਼ ਹੋ ਜਾਂਦਾ, ਕਿਉਂਕਿ ਇਹ ਨਾ ਬਾਹਰ ਕਰਕੇ ਬਹੁਤ ਹੀ ਜ਼ਿਆਦਾ ਇਹਦੀ ਵਰਤੋਂ ਹੋਈ, ਬੜਾ ਹੀ ਇਹ ਯੂਜ਼ ਹੋਇਆ।
ਹੁਣ ਇਹ ਸਾਫ਼ ਨਹੀਂ ਹੋ ਰਿਹਾ। ਇਹਨੂੰ ਦੋ ਦਿਨ ਹੋ ਗਏ ਮੈਂ ਲਗਾਤਾਰ ਸਾਫ਼ ਕਰਦੀ ਨੂੰ, ਪਰ ਇਹ ਸਾਫ਼ ਨਹੀਂ ਹੋ ਰਿਹਾ। ਤੇ ਮੈਂ ਸੋਚਿਆ ਕਿਉਂ ਨਾ ਆਪਾਂ ਇਸ ਟ੍ਰਿਕ ਦੇ ਨਾਲ ਕਰਦੇ ਹਾਂ। ਤੇ ਜ਼ਿਆਦਾਤਰ ਨਾ ਇੱਥੋਂ ਬਹੁਤ ਜ਼ਿਆਦਾ ਇਹ ਖਰਾਬ ਹੋ ਗਿਆ ਸੀ। ਤੇ ਬਸ ਇਸੇ ਤਰੀਕੇ ਦੇ ਨਾਲ ਆਪਾਂ ਸਾਰਾ ਜਿਹੜਾ ਫਰਸ਼ ਆ ਇਹਨੂੰ ਕਲੀਨ ਕਰਦੇ ਜਾਣਾ। ਤੇ ਸਾਨੂੰ ਨਾ ਇਹ ਬਹੁਤ ਜ਼ਿਆਦਾ ਰਗੜਨ ਦੀ ਜ਼ਰੂਰਤ ਨਹੀਂ ਪੈਂਦੀ, ਬਸ ਇਸ ਤਰ੍ਹਾਂ ਜਲਦੀ ਹੋ ਜਾਂਦਾ। ਇਸੇ ਤਰੀਕੇ ਦੇ ਨਾਲ ਮੈਂ ਇੱਧਰੋਂ ਵੀ ਸਾਰੀ ਕਰਾਂਗੀ। ਹਾਂਜੀ ਹਾਂਜੀ ਜੀ, ਤੇ ਹੁਣ ਮੈਂ ਧੋ ਕੇ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਮਸਾਂ ਹੀ ਦੋ ਤਿੰਨ ਮਿੰਟ ਮੈਨੂੰ ਲੱਗੇ ਹਨਾ, ਤੇ ਆਪਾਂ ਕੋਈ ਜ਼ਿਆਦਾ ਮਿਹਨਤ ਨਹੀਂ ਕੀਤੀ। ਇਹ ਨਹੀਂ ਕਿ ਬਹੁਤ ਜ਼ਿਆਦਾ ਸਾਨੂੰ ਰਗੜਨਾ ਪਿਆ, ਬਹੁਤ ਜ਼ਿਆਦਾ ਸਾਡੇ ਹਨਾ ਮਿਹਨਤ ਲੱਗੀ ਆ, ਨਹੀਂ ਤੇ ਨਹੀਂ ਜੀ, ਬਿਲਕੁਲ ਐ ਸਾਫ਼ ਹੋ ਜਾਂਦਾ। ਤੁਸੀਂ ਦੇਖ ਸਕਦੇ ਆ ਕਿ ਸਾਡਾ ਫਰਸ਼ ਕਿੰਨਾ ਜ਼ਿਆਦਾ ਸਾਫ਼ ਹੋ ਗਿਆ। ਤੇ ਇਸੇ ਤਰੀਕੇ ਦੇ ਨਾਲ ਮੈਂ ਆਪਣੀਆਂ ਜਿਹੜੀਆਂ ਕੰਧ ਵਾਲੀਆਂ, ਵਾਲ ਵਾਲੀਆਂ ਟਾਈਲ ਆ, ਉਹ ਵੀ ਸਾਫ਼ ਕਰਾਂਗੀ। ਤੇ ਬਹੁਤ ਜ਼ਿਆਦਾ ਪੈਰਾਂ ਦੇ ਦਾਗ ਵਗੈਰਾ, ਬਹੁਤ ਗੰਦੀ ਗੰਦੀਆਂ ਟਾਈਲ ਹੋ ਗਈਆਂ, ਦਿਲ ਨਹੀਂ ਕਰਦਾ ਵੈਸੇ ਇਸ ਵਾਸ਼ਰੂਮ 'ਚ ਆਉਣ ਲਈ। ਤੇ ਇਹਨੂੰ ਮੈਂ ਨਾ ਕਰਕੇ ਵੀ ਗਈ ਹਾਂ, ਸਰਫ ਪਾ ਕੇ ਵੀ ਕੀਤਾ, ਪਰ ਟਾਈਲਾਂ ਸਾਫ਼ ਨਹੀਂ ਸੀ ਹੋ ਰਹੀਆਂ। ਤੇ ਮੈਂ ਸੋਚਿਆ ਕਿਉਂ ਨਾ ਸਰਫ ਦੇ ਵਿੱਚ ਈਨੋ ਪਾਈ ਜਾਵੇ, ਕਿਉਂਕਿ ਈਨੋ ਦੇ ਨਾਲ ਨਾ ਚੰਗੀ ਤਰ੍ਹਾਂ ਜਿਹੜਾ ਕਲੀਨ ਹੋ ਜਾਂਦਾ। ਤੇ ਜੇ ਬਾਈ ਚਾਂਸ ਤੁਹਾਡੇ ਕੋਲ ਈਨੋ ਨਹੀਂ ਨਾ ਹੈਗੀ, ਮੰਨ ਲਓ ਕਿਸੇ ਵੇਲੇ ਘਰ ਦੇ ਵਿੱਚ ਈਨੋ ਦਾ ਪੈਕਟ ਨਹੀਂ ਹੁੰਦਾ, ਤੇ ਤੁਸੀਂ ਕੀ ਕਰ ਲੈਣਾ ਹੈ, ਤੁਸੀਂ ਇਹਦੇ ਵਿੱਚ ਬੇਕਿੰਗ ਸੋਡਾ ਪਾ ਲੈਣਾ ਹੈ। ਠੀਕ ਹੈ ਜੀ, ਜਿਹੜਾ ਮਿੱਠਾ ਸੋਡਾ ਹੁੰਦਾ ਨਾ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਤੁਸੀਂ ਬੇਕਿੰਗ ਸੋਡਾ ਲੈ ਲੈਣਾ ਤੇ ਬੇਕਿੰਗ ਸੋਡੇ ਦੇ ਵਿੱਚ ਥੋੜ੍ਹੀ ਜਿਹੀ ਸਰਫ ਲਾ ਕੇ, ਮਿਲਾ ਕੇ ਤੇ ਪੇਸਟ ਬਣਾ ਲੈਣਾ ਹੈ। ਠੀਕ ਹੈ ਜੀ, ਉਹਦਾ ਪੇਸਟ ਬਣਾ ਕੇ ਵੀ ਤੁਸੀਂ ਆਪਣੇ ਜਿਹੜਾ ਫਰਸ਼ ਤੇ ਆ ਉਹ ਰਗੜ ਸਕਦੇ ਹੋ। ਤੇ ਭੈਣੋ, ਇਹ ਟਾਈਲ ਤੇ ਵੀ ਕੰਮ ਕਰਦਾ ਹੈ ਤੇ ਫਰਸ਼ ਤੇ ਵੀ ਇਹ ਟ੍ਰਿਕ ਜਿਹੜੀ ਆ ਬਹੁਤ ਕਾਮਯਾਬ ਆ। ਤੇ ਤੁਸੀਂ ਵੇਖ ਸਕਦੇ ਆ ਕਿ ਇੱਕ ਮਿੰਟ ਲੱਗਾ ਮੈਨੂੰ, ਇੱਕ ਤੋਂ ਦੋ ਮਿੰਟ ਲੱਗੇ ਆ, ਤੇ ਸਾਡੀ ਜਿਹੜੀ ਟਾਈਲ ਆ, ਫਰਸ਼ ਆ, ਉਹ ਇੱਕਦਮ ਸਾਫ਼ ਹੋ ਗਿਆ, ਕੋਈ ਦਾਗ ਨਹੀਂ ਰਹਿ ਗਿਆ। ਤੇ ਹਲੇ ਕਿ ਬਿਲਕੁਲ ਆਪਾਂ ਵੀਡੀਓ ਬਣਾ ਰਹੇ ਆ, ਇਸ ਕਰਕੇ ਅਸੀਂ ਤੁਹਾਨੂੰ ਜਲਦੀ ਜਲਦੀ ਲਾ ਕੇ ਦਿਖਾਇਆ ਹਨਾ। ਤੇ ਜੇ ਇੱਕ ਦੋ ਮਿੰਟ ਹੋਰ ਲਗਾ ਕੇ ਮੰਨ ਲਓ ਆਪਾਂ ਥੋੜ੍ਹੀ ਜਿਹੀ ਮਿਹਨਤ ਕਰ ਲਈਏ, ਮੈਨੂੰ ਲੱਗਦਾ ਕਿ ਹੋਰ ਕਲੀਨ ਹੋ ਜਾਣਗੀਆਂ। ਵੈਸੇ ਜ਼ਿਆਦਾ ਜ਼ਰੂਰਤ ਮੈਨੂੰ ਲੱਗਦੀ ਨਹੀਂ ਆ ਇਹ ਤੋਂ ਵੱਧ ਕਲੀਨ ਹੁਣ ਹੋਣਗੀਆਂ ਵੀ ਕੀ, ਕਿ ਬਹੁਤ ਜ਼ਿਆਦਾ ਚਮਕ ਇਹਦੀ ਜਿਹੜੀ ਆ ਟਾਇਲ ਦੀ ਵਾਪਸ ਆ ਗਈ ਆ। ਤੇ ਇਹ ਟਾਇਲ ਜਿਹੜੀ ਸੀ ਬਹੁਤ ਜ਼ਿਆਦਾ ਵਾਸ਼ਰੂਮ ਗੰਦਾ ਹੋ ਗਿਆ, ਦਿਲ ਨਹੀਂ ਸੀ ਕਰਦਾ ਪਿਆ ਇਹਨੂੰ ਵਰਤਣ ਨੂੰ। ਤੇ ਮੈਂ ਸੋਚਿਆ ਇਹਨੂੰ ਅੱਜ ਡੀਪ ਕਲੀਨ ਕਰਦੇ ਹਾਂ ਤੇ ਨਾਲੇ ਮੈਂ ਵੀਡੀਓ ਜ਼ਰੂਰ ਆਪਣੀਆਂ ਭੈਣਾਂ ਨਾਲ ਸਾਂਝੀ ਕਰਦੀ ਹਾਂ, ਕਿਉਂਕਿ ਇਹ ਪ੍ਰੋਬਲਮ ਤਾਂ ਹਰ ਕਿਸੇ ਦੀ ਆ, ਫਰਸ਼ ਦੀ, ਟਾਇਲਸ ਵਗੈਰਾ ਦੀ, ਕਿ ਦਾਗ ਲੱਗ ਜਾਂਦੇ ਨੇ ਤੇ ਇੰਨੇ ਜਿੱਦੀ ਦਾਗ ਹੁੰਦੇ ਨੇ ਕਿ ਟਾਇਲ ਜਿਹੜੀ ਆ ਉਹ ਬਹੁਤ ਜ਼ਿਆਦਾ ਨਾ ਗੰਦੀ ਜਿਹੀ, ਧੁੰਦਲੀ ਜਿਹੀ ਨਜ਼ਰ ਆਉਂਦੀ ਆ, ਐਂਡ ਫਰਸ਼ ਜਿਹੜਾ ਹੁੰਦਾ ਉਹ ਵੀ ਬੜਾ ਗੰਦਾ ਜਿਹਾ ਨਜ਼ਰ ਆਉਂਦਾ। ਤੇ ਇਹ ਬੜੀ ਪ੍ਰੋਬਲਮ ਆਊਗੀ ਭੈਣਾਂ ਨੂੰ ਕਿ ਭੈਣਾਂ ਉਸ ਦਾਗ ਦੇ ਉੱਤੇ ਨਾ ਕਈ ਵਾਰ ਸਟੀਲ ਵੂਲ ਦੇ ਨਾਲ ਰਗੜਦੀਆਂ ਨੇ, ਕਦੀ ਕੁਛ ਕਰਦੀਆਂ ਨੇ, ਕਦੀ ਕੁਛ। ਤੇ ਤੁਸੀਂ ਸਿੰਪਲ ਤਰੀਕਾ ਹੈ, ਇਨੂ ਪਾ ਲਓਗੇ ਤਾਂ ਜ਼ਿਆਦਾ ਬੈਸਟ ਆ, ਕਿਉਂਕਿ ਇਨੂ ਜਦੋਂ ਫੁੱਲਦਾ ਨਾ ਤੇ ਇਨੂ ਗੰਦਗੀ ਨੂੰ ਚੰਗੀ ਤਰ੍ਹਾਂ ਜਿਹੜਾ ਉਹ ਕੱਢ ਦਿੰਦਾ ਹੈ। ਤੇ ਬਾਕੀ ਜੇ ਬਾਈ ਚਾਂਸ ਇਨੂ ਨਹੀਂ ਵੀ ਹੈਗਾ ਤਾਂ ਕੋਈ ਜ਼ਰੂਰੀ ਨਹੀਂ ਆ ਕਿ ਤੁਸੀਂ ਇਨੂ ਹੀ ਲੈਣਾ, ਤੁਸੀਂ ਬੇਕਿੰਗ ਸੋਡਾ ਤੇ ਸਰਫ ਦਾ ਇਸਤੇਮਾਲ ਵੀ ਕਰ ਸਕਦੇ ਆ। ਬਹੁਤ ਵਧੀਆ ਭੈਣੋ ਤਰੀਕਾ। ਤੇ ਤੁਸੀਂ ਦੇਖ ਸਕਦੇ ਹੋ ਸਾਡਾ ਫਰਸ਼ ਇੱਕਦਮ ਕਲੀਨ ਹੋ ਗਿਆ। ਦੇਖੋ ਕਿੰਨਾ ਜ਼ਿਆਦਾ ਇਹਦੀ ਦਾਗ, ਇੱਥੇ ਕਿੰਨੇ ਦਾਗ ਸੀ ਹਨਾ ਇੱਥੇ ਜੀ, ਤੇ ਕਿੰਨੀ ਜ਼ਿਆਦਾ ਚਮਕ ਜਿਹੜੀ ਆ ਵਾਪਸ ਆ ਗਈ ਆ। ਤੇ ਆਪਾਂ ਜਿਹੜੀਆਂ ਇਹਦੀਆਂ ਨੁੱਕਰਾਂ, ਸਾਈਡਸ ਨੇ, ਇਹ ਸਾਰੀਆਂ ਘੋਲ ਦੇ ਨਾਲ ਚੰਗੀ ਤਰ੍ਹਾਂ ਕਲੀਨ ਕਰਾਂਗੇ। ਤੇ ਜੇ ਤੁਹਾਨੂੰ ਭੈਣੋ ਮੇਰੀ ਵੀਡੀਓ ਵਧੀਆ ਲੱਗਦੀ ਆ, ਛੋਟੀਆਂ ਛੋਟੀਆਂ ਟ੍ਰਿਕਸ ਤੁਹਾਨੂੰ ਸਾਡੀਆਂ ਵਧੀਆ ਲੱਗਦੀਆਂ ਨੇ, ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਤਾਂ ਜੋ ਅਸੀਂ ਮੈਨੂੰ ਵੀ ਖੁਸ਼ੀ ਹੁੰਦੀ ਆ ਤੇ ਫਿਰ ਮੈਂ ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂ। ਤੇ ਮੇਰੀ ਵੈਸੇ ਵੀ ਕੋਸ਼ਿਸ਼ ਇਹ ਹੁੰਦੀ ਆ ਕਿ ਟ੍ਰਿਕ ਉਹ ਹੋਵੇ ਜਿਹੜਾ ਘਰ ਦੇ ਵਿੱਚ ਹੀ ਸਮਾਨ ਸਾਨੂੰ ਅਵੇਲੇਬਲ ਹੋ ਜੇ, ਸਾਨੂੰ ਬਾਜ਼ਾਰ ਤੋਂ ਜਾ ਕੇ ਨਾ ਲਿਆਉਣਾ ਪਵੇ, ਹਨਾ ਜੀ। ਕਿਉਂਕਿ ਹਮੇਸ਼ਾ ਜਿਹੜੀਆਂ ਭੈਣਾਂ ਹੁੰਦੀਆਂ ਨੇ ਛੇਤੀ ਨਾਲ ਘਰ ਚੋਂ ਸਮਾਨ ਚੱਕਣ ਤੇ ਆਪਣਾ ਜਿਹੜਾ ਇਹ ਕੰਮ ਕਰਨਾ ਸ਼ੁਰੂ ਕਰ ਦੇਣ, ਨਹੀਂ ਤਾਂ ਕਈ ਵਾਰ ਨਾ ਕੰਮ ਰਹਿ ਜਾਂਦਾ, ਕੋਈ ਨਹੀਂ ਜਾਵਾਂਗੇ ਬਾਜ਼ਾਰ ਲਿਆਵਾਂਗੇ। ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਹਮੇਸ਼ਾ ਕਿ ਘਰ 'ਚ ਪਈਆਂ ਚੀਜ਼ਾਂ ਦੇ ਨਾਲ ਅਸੀਂ ਕਿਵੇਂ ਕਲੀਨ ਕਰ ਸਕਦੇ ਹਾਂ। ਹਾਂਜੀ, ਤੇ ਭੈਣੋ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਆ, ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰ ਲਓ। ਸੋਹਣੇ ਸੋਹਣੇ ਕਮੈਂਟ ਜਿੱਦਾਂ ਤੁਸੀਂ ਕਰਦੇ ਹੋ ਰੋਜ਼ ਉਵੇਂ ਹੀ ਕਰਿਓ, ਤੇ ਸਾਨੂੰ ਜ਼ਰੂਰ ਤੁਸੀਂ ਦੱਸ ਸਕਦੇ ਹੋ ਕਿ ਅਸੀਂ ਅਗਲੀ ਵੀਡੀਓ ਕਿਹੜੀ ਬਣਾਈਏ, ਕਿਹੜੀ ਟ੍ਰਿਕ ਜਿਹੜੀ ਆ ਉਹ ਜ਼ਿਆਦਾ ਜ਼ਰੂਰਤ ਹੈ ਭੈਣਾਂ ਨੂੰ, ਤੇ ਅਸੀਂ ਉਹੀ ਬਣਾਵਾਂਗੇ। ਤੇ ਬਾਕੀ ਵਿੱਚ ਵੀਡੀਓ ਥੋੜ੍ਹੇ ਦਿਨ ਨਹੀਂ ਵੀ ਆਉਂਦੀਆਂ ਰਹੀਆਂ ਕਿਉਂਕਿ ਘਰ ਦੇ ਵਿੱਚ ਕੰਮ ਚੱਲਦਾ ਪਿਆ ਸੀ, ਤੇ ਹੁਣ ਆਪਾਂ ਵੀਡੀਓ ਨੂੰ ਕੰਟੀਨਿਊ ਹੀ ਰੱਖਾਂਗੇ ਤੇ ਬਹੁਤ ਸੌਖੀਆਂ ਸੌਖੀਆਂ ਟ੍ਰਿਕ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਭੈਣੋ। ਤੇ ਤੁਸੀਂ ਪਲੀਜ਼ ਚੈਨਲ ਨੂੰ ਜ਼ਰੂਰ ਸਪੋਰਟ ਕਰਨੀ ਆ, ਜਿਹੜੇ ਪਹਿਲੀ ਵਾਰ ਚੈਨਲ ਤੇ ਆਏ ਨੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਭੈਣਾਂ ਨੂੰ ਮਦਦ ਹੋ ਸਕੇ ਕੰਮਕਾਰ ਕਰਨ ਦੇ ਵਿੱਚ। ਤੇ ਚੰਗਾ ਜੀ, ਅਗਲੀ ਵੀਡੀਓ ਵੀ ਤੁਹਾਡੇ ਲਈ ਬਹੁਤ ਯੂਜ਼ਫੁਲ ਲੈ ਕੇ ਆਵਾਂਗੇ ਲੈ ਕੇ ਆਵਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।